ਦਿਖਾਏ। ਛਿਨ ਇੰਨਾ ਕੁ ਹੁੰਦਾ ਜਿੰਨਾ ਕੁ ਆਪਾਂ ਅੱਖ ਝਮਕਦੇ ਆ, ਇੰਨਾ ਕੁ ਦਰਸ਼ਨ ਹੋ ਜਾਏ। ਹੁਣ ਦਰਸ਼ਨ ਇੰਨੇ ਕੁ ਕੀ ਕਰਾਂਗੇ ਆਪਾਂ? ਮੰਨ ਲਓ ਇੱਕ ਅੱਖ ਝਮਕਣ ਦੇ ਇੰਨੇ ਦਰਸ਼ਨ ਹੋਏ ਤੇ ਫਿਰ ਕਿੱਡੀ ਕੁ ਵੱਡੀ ਗੱਲ ਹੋਈ, ਥੋੜਾ ਜਿਹਾ ਹੀ ਹੋਇਆ ਨਾ। ਪਰ ਕਹਿੰਦੇ ਦੇਖੇ ਬਿਨ ਉਪਜੈ ਨਹੀਂ ਆਸਾ, ਬੰਦੇ ਦਾ ਭਰੋਸਾ ਨਹੀਂ ਬੱਝਦਾ ਜਿੰਨਾ ਚਿਰ ਵੇਖ ਨਹੀਂ ਲੈਂਦਾ। ਉਹ ਕਹਿੰਦੇ ਭਾਈ ਜੇ ਬੰਦਾ ਵੇਖ ਲਵੇ ਨਾ, ਇੱਕ ਵਾਰੀ ਚੱਖ ਲਵੇ, ਟੇਸਟ ਕਰ ਲਵੇ, ਉਹ ਇੱਕ ਛਿਨ ਲਈ ਹੋਵੇ, ਮੁੜ ਕੇ ਫਿਰ ਭਰੋਸਾ ਬੱਝ ਜੂ, ਬੰਦਾ ਇਸ ਪਾਸੇ ਤੁਰ ਪਏਗਾ। ਇੱਕ ਛਿਨ ਹੀ ਬੜਾ। ਜੇ ਇੱਕ ਛਿਨ ਮਿਲ ਗਿਆ, ਫਿਰ ਅਸੀਂ ਦੋ ਛਿਨ ਦੀ ਵੀ ਕਰਾਂਗੇ, ਫਿਰ ਹੌਲੀ ਹੌਲੀ 10 ਛਿਨ, ਫਿਰ ਹੌਲੀ ਹੌਲੀ ਟਾਈਮ ਵਧੇਗਾ। ਇੱਕ ਛਿਨ ਲਈ ਵੀ ਮੇਰੇ ਤੇ ਕਿਰਪਾ ਹੋਵੇ। ਹੁਣ ਮੈਨੂੰ ਹੁੰਦਾ ਕਿਉਂ ਨਹੀਂ? ਮੈਨੂੰ ਆਨੰਦ ਜਿਹਾ, ਇੱਕ ਟਿਕਾ ਜਿਹਾ, ਇੱਕ ਰਸ ਜਿਹਾ, ਇਨਲਾਈਟਮੈਂਟ ਜਿਹਨੂੰ ਅਸੀਂ ਕਹਿੰਦੇ ਹਾਂ, ਅੰਦਰ ਪ੍ਰਕਾਸ਼। ਇਨਲਾਈਟਮੈਂਟ ਕਿਤੇ ਕਿਤੇ ਹੀ ਘਟਿਤ ਹੁੰਦਾ ਹੈ ਬੰਦੇ ਦੀ ਜ਼ਿੰਦਗੀ 'ਚ, ਔਰ ਉਸ ਕਰਕੇ ਨਹੀਂ ਹੁੰਦਾ, ਆਪੇ ਹੁੰਦਾ, ਨੈਚੁਰਲ ਹੁੰਦਾ। ਇੱਕ ਫੀਲ ਬਣੇ ਤੇ ਬਣਦੀ ਕਿਉਂ ਨਹੀਂ, ਉਹਦਾ ਰੀਜਨ ਕੀ ਹੈ? ਇਹ ਸ਼ਬਦ ਦੀਆਂ ਪਹਿਲੀਆਂ ਪੰਕਤੀਆਂ ਵਿੱਚ ਕਹਿੰਦੇ ਰੀਜਨ ਉਹਦਾ ਆ ਹੈ ਕਿ
ਕੂਪ ਭਰਿਓ ਜੈਸੇ ਦਾਦਰਾ, ਦੇਸ਼ ਵਿਦੇਸ਼ ਨਾ ਬੂਝ। ਐਸੇ ਮੇਰਾ ਮਨ ਵਿਖਿਆ ਬਿਮੋਹਿਆ, ਕਛ ਆਰਾ ਪਾਰ ਨਾ ਸੂਝ।
ਹੁਣ ਇਹ ਜਿਹੜਾ ਸ਼ਬਦ ਹੈ, ਇਹਦੇ ਵਿੱਚ ਮਹਾਰਾਜ ਕਹਿੰਦੇ ਨੇ ਕਿ ਕੂਪ ਭਰਿਓ ਜੈਸੇ ਦਾਦਰਾ, ਕਛ ਦੇਸ਼ ਵਿਦੇਸ਼ ਨਾ ਬੂਝ। ਕਹਿੰਦੇ ਜਿਵੇਂ ਖੂਹ ਵਿੱਚ ਡੱਡੂ ਹੁੰਦਾ ਹੈ, ਖੂਹ 'ਚ ਜੰਮਿਆ, ਖੂਹ 'ਚ ਜਵਾਨ ਹੋਇਆ, ਖੂਹ 'ਚ ਹੀ ਮਰ ਗਿਆ, ਉਹਨੂੰ ਪਤਾ ਹੀ ਨਹੀਂ ਬਾਹਰ ਦੀ ਦੁਨੀਆ ਕੀ ਹੈ। ਕੁਝ ਜਾਨਵਰ ਇਦਾਂ ਦੇ ਨੇ ਜਿਹੜੇ ਇੱਕ ਥਾਂ ਤੇ ਹੀ ਪੈਦਾ ਹੁੰਦੇ ਨੇ, ਓਨੇ ਕੁ ਥਾਂ 'ਚ ਹੀ ਮਰ ਮੁਰ ਜਾਂਦੇ ਨੇ, ਬਾਹਰ ਕਿਤੇ ਨਿਕਲੇ ਹੀ ਨਹੀਂ। ਕਹਿੰਦੇ ਸਾਡਾ ਹਾਲ ਹੈ ਖੂਹ ਵਾਲੇ ਡੱਡੂ ਵਾਲਾ। ਸਾਨੂੰ ਐਂ ਲੱਗਦਾ ਵੀ ਬਸ ਬੱਚੇ, ਪਰਿਵਾਰ, ਮੇਰੀ ਬੱਲੇ ਬੱਲੇ, 2, 4, 10 ਬੰਦੇ ਮੈਨੂੰ ਜਾਣਦੇ ਆ, ਸਤਿ ਸ੍ਰੀ ਅਕਾਲ ਬੁਲਾਉਂਦੇ ਆ। ਖੂਹ ਵਾਲੇ ਡੱਡੂ ਆ, ਬਸ ਤਿੰਨ ਚਾਰ ਛਾਲਾਂ ਜਿਹੀਆਂ ਮਾਰ ਕੇ ਹੀ ਆਪਣੇ ਆਪ ਨੂੰ ਸਮਝਦੇ ਆ ਵੀ ਬੜਾ ਕੁਝ ਪ੍ਰਾਪਤ ਕਰ ਲਿਆ। ਇੱਕ ਛਾਲ ਮਾਰੀ, ਮਾੜਾ ਮੋਟਾ ਪੜ੍ਹ ਲਿਖ ਗਏ ਆ, ਦੂਜੀ ਛਾਲ ਮਾਰੀ, ਘਰ ਬਾਰ ਬਣ ਗਿਆ ਜੀ, ਤੀਜੀ ਛਾਲ ਮਾਰੀ, ਬੱਚੇ ਬੁੱਚੇ ਸੈੱਟ ਕਰ ਦਿੱਤੇ ਐ, ਚੌਥੀ ਛਾਲ ਮਾਰਤੀ, ਮੈਨੂੰ ਲੋਕ ਸਤਿ ਸ੍ਰੀ ਅਕਾਲ ਬੁਲਾਉਂਦੇ ਐ। ਮੈਂ ਪੰਜ ਥੋੜੇ ਜਿਹੇ ਬੰਦੇ ਲੈ, ਇਹਨਾਂ ਚਾਰ ਛਾਲਾਂ ਨੂੰ ਹੀ ਅਸੀਂ ਸਭ ਕੁਝ ਸਮਝੀ ਬੈਠੇ ਆ, ਬੜੀ ਦੁਨੀਆ, ਬੜਾ ਕੁਝ। ਉਹ ਕਹਿੰਦੇ ਐ, ਓਏ ਤੂੰ ਬਾਹਰ ਵੇਖਿਆ, ਤੂੰ ਅੰਦਰ ਤੇ ਵੇਖਿਆ ਹੀ ਨਹੀਂ। ਜਿਹੜੀ ਚੀਜ਼ ਵੇਖਣੀ ਸੀ ਉਹ ਤੇ ਤੂੰ ਵੇਖੀ ਨਹੀਂ। ਤੂੰ ਆ ਚਾਰ ਕੁ ਛਾਲਾਂ ਨੂੰ ਸਮਝਦਾ, ਖੂਹ ਵਾਲਾ ਡੱਡੂ ਬਣਿਆ ਫਿਰਦੇ ਆ। ਮਹਾਰਾਜ ਕਹਿੰਦੇ ਆ, ਮੈਂ ਖੂਹ ਵਾਲਾ ਡੱਡੂ ਬਣ ਗਿਆ। ਰਵਿਦਾਸ ਜੀ ਕਹਿੰਦੇ, ਖੂਹ ਵਾਲਾ ਡੱਡੂ ਬਣ ਕੇ ਮੈਨੂੰ ਲੱਗੀ ਜਾਂਦਾ ਹੈ, ਬੱਚੇ ਹੋ ਗਏ, ਸੈੱਟ ਹੋ ਗਏ ਜ਼ਿੰਦਗੀ 'ਚ, ਘਰ ਬਣ ਗਿਆ, ਹੋ ਗਏ ਨਜ਼ਾਰੇ ਜਿਹੜੇ ਲੈਣੇ ਸੀ, ਬਸ ਆਹੀ ਕੁਝ ਹੁੰਦਾ। ਚਾਰ ਬੰਦੇ ਇੱਜ਼ਤ ਕਰ ਸਤਿ ਸ੍ਰੀ ਅਕਾਲ ਬੁਲਾਉਂਦੇ ਆ, ਵੇਖ ਲਈ ਦੁਨੀਆ, ਹੋਰ ਕੀ ਹੁੰਦੀ ਹੈ ਦੁਨੀਆ। ਨਾ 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 ਨਾ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਆਹ ਕੰਮ ਕੀਤਾ ਗੋਬਿੰਦ ਮਿਲਨ ਕੀ।
ਇਹ ਤੇਰੀ
ਮੇਨ ਕੰਮ ਤੇ ਇਹ ਸੀ, ਇੰਨਾ ਹੀ ਸੀ ਭਲਾ, ਬੱਚੇ ਪਾਲਣੇ ਐ, ਬੱਚੇ ਪੜ੍ਹਾਉਣੇ ਐ, ਮਰ ਜਾਣਾ, ਬੁੱਢੇ ਹੋਣਾ, ਮਰ ਜਾਣਾ, ਭਲਾ ਇੰਨਾ ਹੀ ਕੰਮ ਸੀ। ਜੇ ਇੰਨਾ ਹੀ ਕੰਮ ਸੀ ਤੇ ਤੇਰੇ ਤੇ ਪਸ਼ੂਆਂ ਵਿੱਚ ਕੀ ਫਰਕ ਸੀ? ਇਹ ਤੇ ਕਰਤੂਤ ਪਸ਼ੂ ਕੀ, ਇਹ ਤੇ ਕਰਤੂਤ ਪਸ਼ੂ ਕੋਲ ਵੀ ਹੈਗੀ ਹੈ। ਇੰਨੀ ਕਰਤੂਤ ਹੀ ਕਰਨੀ ਸੀ, ਇੰਨੀ ਕੀ ਹੈ, ਬਸ ਇੰਨਾ ਹੀ ਕੰਮ ਕਰਨਾ ਸੀ ਵੀ ਇੰਨਾ ਕੁ ਕੰਮ ਕਰਨਾ। ਨਾ ਨਾ, ਇਹ ਤੇ ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੈ ਦਿਨ ਰਾਤ। ਲੋਕ ਪਰਚਾਵਾ ਕਰਨ ਆਏ ਸੀ ਵੀ ਪਹਿਲਾਂ ਘਰ ਵਾਲੀ ਨੂੰ ਖੁਸ਼ ਕਰੀ ਜਾਓ, ਫਿਰ ਬੱਚਿਆਂ ਨੂੰ ਖੁਸ਼ ਕਰੀ ਜਾਓ, ਮੁੜ ਕੇ ਪੋਤਿਆਂ ਨੂੰ ਖੁਸ਼ ਕਰੀ ਜਾਓ। ਲੈ ਇੰਨਾ ਹੀ ਕੰਮ ਕਰਨ ਆਇਆ। ਪਰਚਾਵੇ ਦਾ ਮਤਲਬ ਹੈ ਪਤਿਆਉਣ, ਪਰਚਾਉਣ ਆਏ ਆ, ਬਸ ਇੰਨਾ ਕੰਮ ਕਰਨ ਹੀ ਆਇਆ। ਬੱਚਾ ਕਵੇ ਵੀ ਆਹਾ ਹਾ ਮੇਰੇ ਡੈਡੀ ਵਰਗਾ ਡੈਡੀ ਨਹੀਂ, ਘਰ ਵਾਲੀ ਕਵੇ ਮੇਰੇ ਘਰ ਵਾਲੇ ਵਰਗਾ ਘਰ ਵਾਲਾ ਨਹੀਂ, ਬਸ ਇੰਨਾ ਕੁ ਕੰਮ ਕਰਨ ਆਏ ਸੀ ਆਪਾਂ। ਨਹੀਂ, ਪੰਚਮ ਪਾਤਸ਼ਾਹ ਕਹਿੰਦੇ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਇਹ ਵਾਰੀ ਤੇ ਗੋਬਿੰਦ ਨੂੰ ਮਿਲਣ ਦੀ ਸੀ। ਤੇ ਗੋਬਿੰਦ ਕਿੱਥੇ ਸੀ ਭਲਾ? ਗੋਬਿੰਦ ਕਿਤੇ ਬਾਹਰ ਹੈ ਕਿ ਆਪਾਂ ਗੋਬਿੰਦ ਦਾ ਹੀ ਰੂਪ ਹਾਂ? ਬੋਲੋ, ਗੋਬਿੰਦ ਕਿਤੇ ਬਾਹਰ ਹੈ ਕਿ ਆਪਣੇ ਵਿੱਚ ਹੀ ਹੈ? ਬੋਲੋ ਬੋਲੋ, ਵਿੱਚ ਹੀ ਹੈ ਨਾ। ਫਿਰ ਦਿਸਦਾ ਕਿਉਂ ਨਹੀਂ? ਜੇ ਆਪਾਂ ਹੀ ਗੋਬਿੰਦ ਆ ਤੇ ਦਿਸਦਾ ਕਿਉਂ ਨਹੀਂ? ਆਪਾਂ ਹੀ ਗੋਬਿੰਦ ਦਾ ਰੂਪ ਆ। ਸਾਨੂੰ ਤੇ ਜਦੋਂ ਆਪਾਂ ਐ ਨਿਗਾਹ ਮਾਰਦੇ ਆ, ਸਰੀਰ ਦਿਸਦਾ ਹੈ। ਇਹਦਾ ਇੱਕ ਨਾਂ ਜਿਹੜਾ ਦੁਨੀਆ ਨੇ ਦਿੱਤਾ, ਬਦਲਣਾ ਚਾਹੋ ਅੱਜ ਬਦਲ ਲਓ, ਇੱਕ ਨਾਮ ਹੈ ਇਹਦਾ, ਬਦਲ ਲਓ। ਤੂੰ ਇਹਨੂੰ ਸੋਚੀ ਜਾਂਦਾ ਵੀ ਆਹੀ ਸੱਚ ਹੈ। ਨਾ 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 ਨਾ, ਜੇ ਤੂੰ ਸੰਸਾਰੀ ਅੱਖ ਨਾਲ ਵੇਖਦਾ ਤੇ ਇਹ ਇੱਕ ਸਰੀਰ ਹੈ, ਤੇ ਜੇ ਤੂੰ ਧਰਮ ਦੀ ਅੱਖ ਨਾਲ ਵੇਖਦਾ ਤੇ ਇਹੀ ਗੋਬਿੰਦ ਹੈ। ਬਸ ਅੱਖ ਬਦਲ। ਇੱਕ ਚੀਜ਼ ਤੈਨੂੰ ਗੋਬਿੰਦ ਹੈ, ਉਹੀ ਚੀਜ਼ ਜਦੋਂ ਮੈਲੀ ਹੋ ਕੇ ਦਿਸਦੀ ਹੈ, ਸਰੀਰ ਦਿਸਦਾ। ਸੰਸਾਰ ਦੀ ਅੱਖ ਨਾਲ ਵੇਖਦੇ ਹਾਂ ਸਰੀਰ ਹੈ। ਜੇ ਤੂੰ ਉਦਾਂ ਵੇਖੇਗਾ ਤੇ ਇੱਕ ਦਰਖਤ ਹੈ, ਪਰ ਜੇ ਉਹਨੂੰ ਥੋੜਾ ਜਿਹਾ ਫੀਲ ਕਰਕੇ ਸੋਚ ਕੇ ਜਰਾ ਸਮਝੇਗਾ ਤੇ ਉਹੀ ਤੈਨੂੰ ਪਰਮਾਤਮਾ ਦਾ ਰੂਪ ਦਿਸਣਾ। ਜੋ ਦਿਸੈ ਸੋ ਤੇਰਾ ਰੂਪ। ਇੱਕ ਬਸ ਐਨਕ ਬਦਲਣ ਦੀ ਦੇਰ ਹੈ। ਐਨਕ ਕਾਲੀ ਲਾਈ ਹੈ, ਦਰਖਤ, ਉਹ ਸਾਈਕਲ, ਉਹ ਗੱਡੀ, ਉਹ ਬੰਦਾ, ਉਹ ਕੁੱਤਾ, ਉਹ ਕਾਂ, ਉਹ ਕਬੂਤਰ, ਉਹ ਘੁੱਗੀ, ਉਹ ਚਿੜੀ।
ਐਨਕ ਜੇ ਕਿਤੇ ਗੁਰੂ ਸਾਹਿਬ ਤੋਂ ਲੈ ਕੇ ਲਾ ਲਵੇਂ, ਫਿਰ ਕਬੂਤਰ ਵੀ ਪਰਮਾਤਮਾ ਹੀ ਹੈ, ਚਿੜੀ ਵੀ ਪਰਮਾਤਮਾ ਹੀ ਹੈ, ਦਰਖਤ ਵੀ ਉਹਦਾ ਹੀ ਰੂਪ ਹੈ, ਬੱਚਾ ਵੀ ਉਹਦਾ ਹੀ ਰੂਪ ਹੈ। ਫਿਰ ਸਭੈ ਘਟ ਰਾਮ ਬੋਲੇ ਰਾਮ, ਉਹ ਕਬੀਰ ਜੀ ਦੀ ਅਵਸਥਾ। ਨਾਮਦੇਵ ਜੀ ਕਹਿੰਦੇ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਮੈਨੂੰ ਕਹਿੰਦੇ ਗੋਬਿੰਦ ਬਿਨਾਂ ਕੁਛ ਨਹੀਂ ਦਿਸਦਾ, ਸਭੈ ਘਟ ਰਾਮ ਬੋਲੇ ਦਿਸਦਾ, ਰਾਮਾ ਬੋਲੇ ਰਾਮ ਬਿਨਾਂ ਕੋ ਬੋਲੇ ਰੇ। ਏਕਲ ਮਾਟੀ ਕੁੰਜਰ ਚੀਟੀ, ਭਾਜਨ ਹੈ ਬਹੁ ਨਾਨਾ ਰੇ, ਅਸਥਾਵਰ ਜੰਗਮ ਕੀਟ ਪਤੰਗਮ ਘਟ ਘਟ ਰਾਮ ਸਮਾਨਾ ਰੇ। ਨਜ਼ਰ ਬਦਲ ਗਈ, ਬਸ ਫਰਕ। ਹੁਣ ਵੇਖੋ, ਤੁਹਾਡੇ ਚੋਂ ਕਿਸੇ ਬੰਦੇ ਨੇ ਆਪਣਾ ਪੋਤਾ ਵੇਖਿਆ ਨਹੀਂ, ਬਾਹਰ ਹੀ ਪੈਦਾ ਹੋਇਆ, ਉਹਦੀ ਕੋਈ ਫੋਟੋ ਵੀ ਨਹੀਂ ਵੇਖੀ। ਪੋਤਾ ਹੈ ਤੁਹਾਡਾ, ਧਿਆਨ ਨਾਲ ਸੁਣੋ ਗੱਲ, ਤੁਹਾਡਾ ਪੋਤਰਾ ਹੈ, ਤੁਸੀਂ ਕਦੇ ਵੇਖਿਆ ਨਹੀਂ। ਤੁਹਾਡੇ ਸਾਹਮਣੇ ਇੱਕ ਬੱਚਾ ਲਿਆ ਕੇ ਖਿਲਾ ਰਿਹਾ, ਤੁਸੀਂ ਕਹਿੰਦੇ ਪਰੇ ਲੈ ਜਾਓ ਯਾਰ, ਨਿਆਣਾ ਜਿਹਾ ਕਿੱਧਰ ਭੱਜਿਆ ਫਿਰਦਾ। ਇੱਕ ਬੱਚਾ ਤੁਹਾਡੇ ਸਾਹਮਣੇ ਇੱਕਦਮ, ਤੁਸੀਂ ਇੱਥੇ ਆਏ ਹੋਏ ਹੋ, ਇੱਥੇ ਤੁਹਾਡੇ ਸਾਹਮਣੇ ਇੱਕ ਬੱਚਾ ਤੁਹਾਡੇ ਕੰਨੀ ਤੁਰਿਆ ਆਵੇ, ਤੁਸੀਂ ਕਹਿਣਾ ਕੌਣ ਹੈ, ਪਰੇ ਲੈ ਜਾਓ ਯਾਰ, ਮੈਂ ਨਹੀਂ, ਕਿ ਨਾ ਫੋਟੋ ਵੇਖੀ ਹੈ ਨਾ ਵੇਖਿਆ। ਹੁਣ ਉਹਨੂੰ ਤੁਹਾਡੇ ਕੰਨ 'ਚ ਕਿਸੇ ਨੇ ਦੱਸਤਾ ਇਹ ਤੇਰਾ ਪੋਤਾ ਹੈ। ਹੁਣ ਵੇਖਣ ਵਿੱਚ ਫਰਕ ਹੈ ਕਿ ਨਹੀਂ ਫਰਕ? ਪਹਿਲਾਂ ਦਿਮਾਗ 'ਚ ਕੀ ਸੀ? ਬੱਚਾ ਹੈ, ਹੁਣ ਹੈ ਮੇਰਾ ਪੋਤਰਾ ਹੈ। ਬਸ ਇੱਕ ਸੋਚ ਦਾ ਹੀ ਫਰਕ ਪਿਆ। ਹੁਣ ਜੱਫੀਆਂ ਪਾਏਗਾ, ਚੁੰਮੇਗਾ, ਉਹਨੂੰ ਪਿਆਰ ਕਰੇਗਾ। ਹੁਣ ਕੀ ਹੋ ਗਿਆ? ਹੁਣ ਇਹ ਦੱਸਤਾ ਕਿਸੇ ਨੇ ਇਹ ਤੇਰਾ ਪੋਤਾ ਹੈ। ਪਹਿਲਾਂ ਵੇਖਿਆ ਨਹੀਂ ਸੀ ਕਦੇ, ਐਂ ਲੱਗਦਾ ਸੀ ਵੀ ਬੱਚਾ ਹੀ ਤੁਰਿਆ ਫਿਰਦਾ, ਪਤਾ ਨਹੀਂ ਕੌਣ ਹੈ। ਬਸ ਇੰਨਾ ਹੀ ਫਰਕ ਹੈ। ਗੁਰੂ ਸਾਹਿਬ ਇਹ ਦੱਸ ਦਿੰਦੇ ਨੇ ਤੈਨੂੰ ਚਿੜੀ ਦਿਸਦੀ ਹੈ, ਕੰਨ 'ਚ ਪਤਾ ਕੀ ਕਹਿੰਦੇ ਨੇ? ਇਹ ਵੀ ਪਰਮਾਤਮਾ ਹੈ। ਜੋ ਦਿਸਦਾ ਉਹੀ ਹੈ, ਜੋ ਨਜ਼ਰ ਆਉਂਦਾ ਉਹੀ ਹੈ। ਹਰ ਰੁੱਖ, ਹਰ ਮਨੁੱਖ, ਹਰ ਚਿੜੀ, ਹਰ ਪੰਛੀ, ਮਿੱਟੀ ਦਾ ਜਰਰਾ ਜਰਰਾ, ਆਕਾਸ਼, ਬੱਦਲ, ਹਵਾ, ਦਰਿਆ, ਤੇਰੀ ਰੋਟੀ, ਰੋਟੀ ਦੀ ਗਰਾਈ, ਤੇਰੇ ਸਰੀਰ 'ਚ ਚੱਲਦਾ ਬਲੱਡ, ਹਰ ਚੀਜ਼ ਉਹੀ ਹੈ। ਬਸ ਇਹ ਕੰਨ 'ਚ ਦੱਸਤਾ। ਬਸ ਇੰਨੇ ਨਾਲ ਕੀ ਹੁੰਦਾ, ਜਦੋਂ ਗੁਰਬਾਣੀ ਨੂੰ ਸਮਝਦੇ ਆ ਫਿਰ ਉਹ ਸਾਰਾ ਕੁਝ ਹੀ ਬਦਲ ਜਾਂਦਾ। ਪਹਿਲਾਂ ਕੁਝ ਹੋਰ ਸੀ, ਹੁਣ ਕੁਝ ਹੋਰ ਹੈ। ਦਾਦੇ ਨੂੰ ਕਿਸੇ ਨੇ ਦੱਸਤਾ ਬੱਚਾ ਹੈ, ਪਹਿਲਾਂ ਇੱਕ ਬੱਚਾ ਸੀ, ਹੁਣ ਪੁੱਤ ਹੈ। ਇੰਨਾ ਹੀ ਫਰਕ ਪਿਆ, ਰਿਸ਼ਤਾ ਬਦਲ ਗਿਆ। ਇਸੇ ਚਿੜੀਆਂ ਨਾਲ ਤੁਹਾਡਾ ਰਿਸ਼ਤਾ ਬਦਲ ਜਾਣਾ ਜਿੱਦਣ ਗੁਰਬਾਣੀ ਦਾ ਗਿਆਨ ਹੋ ਗਿਆ। ਘੁੱਗੀਆਂ ਨਾਲ ਵੀ ਰਿਸ਼ਤਾ ਬਦਲ ਜਾਣਾ, ਤੁਹਾਨੂੰ ਮਿੱਟੀ ਨਾਲ ਵੀ ਰਿਸ਼ਤਾ ਬਦਲ ਜਾਣਾ, ਦਰਖਤਾਂ ਨਾਲ ਵੀ ਬਦਲ ਜਾਣਾ, ਹਰ ਚੀਜ਼ ਨਾਲ ਰਿਸ਼ਤਾ ਬਦਲ ਜਾਏਗਾ। ਹਰ ਚੀਜ਼ ਨਾਲ ਰਿਸ਼ਤਾ ਬਦਲ ਜਾਂਦਾ। ਕਦੋਂ? ਜਦੋਂ ਕੰਨ ਵਿੱਚ ਉਹਨੇ ਫੂਕ ਮਾਰਤੀ, ਸਮਝਾਤਾ, ਵੇਖ ਇਹ ਵੀ ਉਹਦਾ ਹੀ ਰੂਪ ਹੈ, ਇਹ ਵੀ ਉਹਦਾ ਹੀ ਰੂਪ ਹੈ, ਇਹ ਵੀ ਉਹਦਾ ਹੀ ਰੂਪ ਹੈ। ਸਾਰਾ ਕੁਝ ਗੋਬਿੰਦ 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 ਗੋਬਿੰਦ। ਇੱਕ ਗੋਬਿੰਦ ਨਹੀਂ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਸਾਰਾ ਕੁਝ ਹੀ ਗੋਬਿੰਦ ਹੈ। ਲੈ ਵੇਖ ਲਓ, ਇਹਨੇ ਨਾਲ ਹੀ ਸੋਚ ਬਦਲ ਗਈ, ਦ੍ਰਿਸ਼ਟੀ ਬਦਲ ਗਈ। ਜਦੋਂ ਦ੍ਰਿਸ਼ਟੀ ਬਦਲ ਗਈ, ਸ੍ਰਿਸ਼ਟੀ ਬਦਲ ਗਈ। ਫੇਰ ਸੁਣੋ, ਫੇਰ ਸੁਣੋ, ਮੈਂ ਰੱਬ ਵੇਖਣਾ, ਰੱਬ ਵੇਖਣਾ ਹੈ, ਮੈਲੇ ਮਨ ਨਾਲ ਵੇਖਦਾ ਹੈ, ਸੰਸਾਰ ਹੈ। ਮਨ ਸਾਫ਼ ਕਰ ਲੈ, ਇਹੀ ਨਿਰੰਕਾਰ ਹੈ। ਇੱਕ ਸੈਕਿੰਡ ਦੀ ਗੇਮ ਹੈ। ਆਜ ਮਲਾਵਾ ਸੇਖ ਫਰੀਦ, ਕਹਿੰਦੇ ਹੁਣੇ ਮਿਲ ਲੈ, ਟਾਕਿਮ ਕੂੰਜੜੀਆਂ ਮਨਹੁ ਮਚਿੰਦੜੀਆਂ। ਮਨ ਨੂੰ ਮਚਾਉਣ ਵਾਲੀਆਂ ਇੰਦਰੀਆਂ ਜਰਾ ਕੁ ਕਾਬੂ ਕਰ ਲੈ, ਹੁਣੇ ਮਿਲ ਲੈ, ਇੱਕ ਸੈਕਿੰਡ ਵਿੱਚ ਮਿਲ ਲੈ। ਅੱਖਾਂ ਖੋਲ ਦਰਖਤ, ਅੱਖਾਂ ਬੰਦ ਕਰਕੇ ਫੇਰ ਖੋਲ ਪਰਮਾਤਮਾ। ਅੱਖਾਂ ਖੋਲ ਪਾਣੀ, ਅੱਖਾਂ ਖੋਲ ਕੇ ਫੇਰ ਦੁਬਾਰਾ ਖੋਲ ਕੇ ਬੰਦ ਕਰਕੇ ਖੋਲ, ਇਹੀ ਪਰਮਾਤਮਾ। ਮੈਨੂੰ ਜਵਾਬ ਦਿਓ, ਪਾਣੀ ਨਹੀਂ ਦਿੰਦੇ ਤੁਹਾਨੂੰ, ਪਾਣੀ ਨਹੀਂ ਦਿੰਦੇ ਅੱਜ ਪੀਣ ਨੂੰ, ਕੱਲ ਤੱਕ ਬੇਹੋਸ਼ ਹੋ ਜਾਓਗੇ ਕਿ ਨਹੀਂ? ਬੋਲੋ। ਪਰਸੋਂ ਤੱਕ ਪਾਣੀ ਤੋਂ ਬਿਨਾਂ ਬਚ ਲੋਗੇ? ਕੀ 3 ਦਿਨਾਂ ਤੱਕ ਬਚ ਲੋਗੇ? ਫਿਰ ਜ਼ਿੰਦਗੀ ਹੈ ਪਾਣੀ, ਪਾਣੀ ਪਰਮਾਤਮਾ ਕਿਉਂ ਨਹੀਂ? ਹਵਾ ਰੋਕ ਦਿੰਦੇ ਆ, ਪਾਣੀ ਹਵਾ ਪਰਮਾਤਮਾ ਕਿਉਂ ਨਹੀਂ? ਸਭ ਗੋਬਿੰਦ ਹੈ। ਤੇਰਾ ਵੇਖਣ ਦਾ ਨਜ਼ਰੀਆ ਹੀ ਹੋਰ ਹੈ, ਤੈਨੂੰ ਦਿਸ ਹੀ ਨਹੀਂ ਰਿਹਾ। ਇਹਨੂੰ ਕਹਿੰਦੇ ਨੇ ਪੜਦਾ। ਸਾਜਨੜਾ ਮੇਰਾ ਸਾਜਨੜਾ, ਨਿਕਟ ਖਲੋਏੜਾ ਮੇਰਾ ਸਾਜਨੜਾ, ਜਾਨੀਅੜਾ ਹਰ ਜਾਨੀਅੜਾ, ਨੈਣ ਅਲੋਏੜਾ ਹਰ। ਮੈਂ ਅੱਖਾਂ ਨਾਲ ਵੇਖ ਲਿਆ, ਕਹਿੰਦੇ ਨੈਣ ਅਲੋਇਆ ਘਟ ਘਟ ਸੋਇਆ, ਅਤ ਅੰਮ੍ਰਿਤ ਪ੍ਰਿਆ ਗੂੜਾ, ਨਾਲ ਹੋਵੰਦਾ ਲਹਿ ਨਾ ਸਕੰਦਾ, ਸੁਆਉ ਨਾ ਜਾਣੈ ਮੂੜਾ। ਕਾਰਨ ਇਹ ਸੀ ਮਾਇਆ ਮਦ ਮਾਤਾ, ਹੋਛੀ ਬਾਤਾ, ਮਿਲਣ ਨਾ ਜਾਈ ਪਰਮ ਤੜਾ। ਕਹੋ ਨਾਨਕ ਗੁਰ ਬਿਨ ਨਹੀਂ ਸੂਝੈ, ਹਰ ਸਾਜਨ ਹਰ ਸਾਜਨ ਸਭ ਕੈ ਨਿਕਟ ਖੜਾ। ਹੁਣ ਹੋਇਆ ਕੀ? ਸੋਚ ਬਦਲ ਗਈ, ਪਰਦਾ ਹਟ ਗਿਆ, ਵੇਖਣਾ ਬਦਲ ਗਿਆ, ਚੇਂਜ ਹੋ ਗਿਆ ਸਾਰਾ ਕੁਝ।
ਤੇ ਜਦੋਂ ਨਾ ਤੁਸੀਂ ਇੱਕ ਸੈਕਿੰਡ 'ਚ ਅੱਛਾ ਦਰਖਤ ਹੈ, ਜਦੋਂ ਤੁਸੀਂ ਉਹਨੂੰ ਇਦਾਂ ਵੇਖਦੇ ਹੋ ਫਿਰ ਵਿਸਮਾਦ ਹੋ ਜਾਂਦਾ ਮਨ, ਵਿਸਮਾਦ। ਇੱਕ ਸੈਕਿੰਡ ਵਿੱਚ ਹੀ ਮਨ ਐਂ ਲੱਗਦਾ ਜਿਵੇਂ ਹਜ਼ਾਰਾਂ ਬੋਤਲਾਂ ਸ਼ਰਾਬ ਦੀਆਂ ਇਕੱਠੀਆਂ ਹੀ ਪੀ ਲਈਆਂ, ਐਦਾਂ ਫੀਲ ਆਉਂਦੀ ਹੈ। ਪਤਾ ਨਹੀਂ ਕਿੰਨੀ ਕੁ ਫੀਮ ਖਾ ਲਈ ਹੈ, ਪਤਾ ਨਹੀਂ ਕਿੰਨਾ ਕੁ ਨਸ਼ਾ ਕਰ ਲਿਆ। ਫੀਮਾਂ ਫੂਮਾਂ, ਨਸ਼ੇ, ਸ਼ਰਾਬਾਂ, ਇਹ ਕਿਹੜੇ ਨਸ਼ੇ ਨੇ? ਜਿੱਦਣ ਤੁਸੀਂ ਉਸ ਚੀਜ਼ ਨੂੰ ਵੇਖਦੇ ਆ ਫਿਰ ਉਹ ਤਾਂ ਬੰਦਾ ਵਿਸਮਾਦ, ਇਨਲਾਈਟਮੈਂਟ ਹੁੰਦੀ ਹੈ, ਇਨਲਾਈਟਮੈਂਟ ਹੁੰਦੀ, ਤੁਹਾਡੇ ਅੰਦਰ ਚਾਨਣ ਹੋ ਜਾਂਦਾ, ਉਹ ਸਾਰਾ ਕੁਝ ਹੀ ਬਦਲ ਜਾਂਦਾ, ਬਾਹਰਲਾ ਅੰਦਰਲਾ ਹਰ ਚੀਜ਼ ਬਦਲ ਜਾਂਦੀ। ਇਸ ਕਰਕੇ ਰਵਿਦਾਸ ਮਹਾਰਾਜ ਕਹਿੰਦੇ ਹਨ ਕਿ ਚਾਰ ਕੁ ਛਾਲਾਂ ਨੂੰ ਮਾਰ ਕੇ ਤੂੰ ਸਮਝੀ ਜਾਂਦਾ ਮੈਂ ਬੜਾ ਕੁਝ ਪ੍ਰਾਪਤ ਕਰ ਲਿਆ। ਕੁਝ ਪ੍ਰਾਪਤ ਨਹੀਂ ਕੀਤਾ ਭਾਈ, ਚਾਰ ਛਾਲਾਂ ਮਾਰ ਕੇ ਗੱਲ ਨਹੀਂ ਬਣਨੀ। ਤੂੰ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਉਹਦੇ ਤੇ ਆ। ਤੂੰ ਕਿਆ ਕਰ, ਦੇਖੋ, ਕੂਪ ਭਰਿਓ ਜੈਸੇ ਦਾਦਰਾ, ਕਛ ਦੇਸ਼ ਵਿਦੇਸ਼ ਨਾ ਬੂਝ, ਐਸੇ ਮੇਰਾ ਮਨ ਵਿਖਿਆ ਬਿਮੋਹਿਆ, ਕਛ ਆਰਾ ਪਾਰ ਨਾ ਸੂਝ। ਫਿਰ ਮੇਰੇ ਤੇ ਕਿਰਪਾ ਕਰ ਸਗਲ ਭਵਨ ਕੇ ਨਾਇਕਾ, ਇੱਕ ਛਿਨ ਦਰਸ਼ ਬਸ ਉਹ ਜਿਹੜਾ ਇੱਕ ਛਿਨ ਮਿਲੇ ਬਈ ਮੈਂ ਰੱਬ ਕੋਈ ਵੱਖਰਾ ਨਹੀਂ, ਆਹੀ ਕੁਝ ਬਦਲ ਜਾਣਾ, ਸਾਹਮਣੇ ਵਾਲੀ ਚੀਜ਼ ਨਹੀਂ ਬਦਲ ਜਾਣਾ, ਤੁਹਾਡੀ ਸੋਚ ਨੇ ਬਦਲਣਾ ਹੈ।
ਦਿਖਾਏ ਜੀ।
ਹੁਣ ਜਿਵੇਂ ਐਨਕ ਕਾਲੀ ਲਾਈ ਹੈ ਤੇ ਕਾਲਾ ਦਿਸਦਾ ਹੈ, ਨੀਲੀ ਲਾਈ ਹੈ ਤੇ ਨੀਲਾ, ਐਨਕ ਬਦਲਣੀ ਹੈ ਬਸ, ਸੰਸਾਰ ਤੇ ਉਹੀ ਰਹਿਣਾ, ਇੱਕਦਮ ਚੇਂਜ ਹੋ ਜਾਣਾ ਸਾਰਾ ਕੁਝ। ਇੱਕ ਛਿਨ ਦਰਸ਼ ਦਿਖਾਏ ਜੀ, ਇੱਕ ਛਿਨ ਲਈ ਮੈਲ ਲਾਹੋ ਤੇ ਵੇਖ ਲਓ, ਮੈਲ ਪਰੇ ਕਰ ਦੋ ਤੇ ਵੇਖ ਲਓ। ਤੇ ਮੈਲ ਕਾਹਦੀ ਲਾਈ ਹੋਈ ਹੈ? ਬਸ ਐਵੇਂ ਹੀ ਫਾਲਤੂ ਦੀ ਗੰਦ ਮੰਦ ਇਕੱਠਾ ਕਰੀ ਫਿਰਦੇ ਆ। ਹਾਏ ਓਏ ਉਹਦਾ ਐ ਹੋ ਗਿਆ, ਉਹਨੇ ਮੋਟਰਸਾਈਕਲ ਲੈ ਲਿਆ, ਉਹਨੇ ਗੱਡੀ ਲੈ ਲਈ, ਉਹ ਅਮਰੀਕਾ ਚਲਿਆ ਗਿਆ, ਉਹ ਕੈਨੇਡਾ ਚਲਿਆ ਗਿਆ, ਉਹਦਾ ਬੱਚਾ ਚਲਿਆ ਗਿਆ, ਉਹਨੇ ਐ ਸੈੱਟ ਕਰ ਲਿਆ, ਉਹਨੇ ਆਹ ਸੈੱਟ ਕਰ ਲਿਆ। ਕਿੰਨਾ ਨਜ਼ਾਰਾ, ਇਹ ਦਿਮਾਗ 'ਚ ਇਹੀ ਕੁਝ ਚੱਲੀ ਜਾਂਦਾ। ਉਹਦਾ ਐ ਹੋ ਗਿਆ, ਉਹਦਾ ਆਹ ਹੋ ਗਿਆ, ਉਹਦੇ ਐ ਬਣ ਗਿਆ, ਉਹਨੇ ਇੱਥੇ ਪਹੁੰਚ ਗਿਆ, ਉਹਦੇ ਇੰਨੇ ਹਜ਼ਾਰ ਇਨਕਮ ਹੋ ਗਈ, ਉਹਦੀ ਇੰਨੇ ਲੱਖ ਇਨਕਮ ਹੋ ਗਈ, ਉਹ ਐ ਪਹੁੰਚ ਗਿਆ। ਇਹ ਮੈਲ ਹੈ, ਇਹਨੂੰ ਪਰੇ ਕਰੋ। ਤੁਸੀਂ ਸਾਰਿਆਂ ਨਾਲ ਨਫ਼ਰਤ ਛੱਡ ਦਿਓ, ਪਰ ਕਾ ਬੁਰਾ ਨਾ ਰਾਖੋ ਚੀਤ। ਬੁਰਾ ਸੋਚਣਾ ਵੀ ਕਿਸੇ ਦਾ ਛੱਡ ਦਿਓ, ਮਾੜਾ ਸੋਚਣਾ ਛੱਡ ਦਿਓ, ਹਰੇਕ ਵਾਸਤੇ ਚੰਗਾ ਸੋਚਣਾ ਸ਼ੁਰੂ ਕਰੋ।